ਬਾਈ ਕੇਸਰ ਸਿੰਘ ਜੀ।
ਕੇਸਰ, ਗੜੇ ਪਏ ਨੇ ਬਈ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ ਤੇ ਤੁਹਾਡੇ ਇੱਥੇ ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ?
ਸਾਡੇ ਤਾਂ ਬਾਈ ਜੀ ਤੁਸੀਂ ਵੈਸੇ ਦੇਖ ਹੀ ਲਿਆ, ਤੁ- ਤੁਸੀਂ ਆ ਰਹੇ ਹੋ ਵੀਡੀਓ 'ਚ ਦੇਖ ਲਿਆ ਜਿਹੜਾ ਵੀ ਜਿਹੜੀਆਂ ਕਣਕਾਂ ਸੀਗੀਆਂ ਪਚਵੰਜਾ ਸੱਠ ਮਣ ਦੇ।
ਠੀਕ ਹੈ।
ਪਹਿਲਾਂ ਪਿੰਡ ਦਾ ਨਾਮ ਕੋਈ ਦੱਸ ਦੇਣਗੇ, ਉਹ ਮੈਂ ਪੁੱਛ ਕੇ।
ਉੱਡ ਗਈ ਦੁਬਾਰਾ। ਆਹ ਚੱਕੀ ਐਡੀ ਐਡੀ ਨਾ ਨਾ ਐਡੀ ਤਾਂ ਚੱਕ, ਐਡੀ ਤਾਂ ਚੱਕ।
ਦੂਜੇ ਲਾ ਦੂਜੇ ਦੂਜੇ ਲਾ ਦਾ ਨਾ ਮੈਂ ਮਾਈਕ ਜੀ ਦੂ- ਦੂਜੇ ਲਾਉਣੇ ਆ ਕਈ।
ਨਾ ਨਾ ਮੈਂ ਹੀ ਲੈ ਤਾ ਤਾਂ ਚੱਕ ਐਡੀਆਂ ਥੋੜੀ ਉੱਚ ਉੱਚ ਰੋਲ।
ਠੀਕ ਹੈ। ਅਹ ਕੇਸਰ, ਕਿੰਨਾ ਕੁ ਨੁਕਸਾਨ ਹੋਇਆ ਬਾਈ ਕਣਕਾਂ ਦਾ, ਗੜੇ ਕਿੰਨਾ ਕੁ ਟਾਈਮ ਗੜੇ ਪਏ ਨੇ ਇਹ?
ਇਹ ਬਾਈ ਜੀ ਜਿਹੜੇ ਗੜੇ ਪਏ ਨੇ, ਗੜੇ ਤਾਂ ਆਏ ਨੇ ਮੰਨ ਕੇ ਚੱਲ ਦਸ ਮਿੰਟ ਪੂਰੀ ਫੁੱਲ ਝੁੱਟੀ ਨਾਲ, ਜਿਵੇਂ ਕਹਿੰਦੇ ਵੀ ਪੂਰੇ ਵੱਡੇ ਗੜੇ, ਜਿਹੜੇ ਕਿ ਮੰਨ ਕੇ ਡਿੱਗਣ ਤੋਂ ਬਾਅਦ ਵੀ ਦੋ ਦੋ ਘੰਟੇ ਖੁਰੇ ਨਹੀਂ। ਤੇ ਜਿਹੜੀਆਂ ਕਣਕਾਂ ਸੀਗੀਆਂ ਸੱਠ ਮਣ ਦੀਆਂ ਬਾਈ ਜੀ, ਉਹ ਕਣਕਾਂ ਆਪਣੀਆਂ ਵੀ ਦਸ ਮਣ 'ਚ ਹੀ ਰਹਿ ਗਈਆਂ। ਜਿਹੜੀਆਂ ਕਣਕਾਂ ਨੇ, ਜਿਹੜੀਆਂ ਦਸ ਮਣ ਨੇ, ਉਹ ਵੀ ਕੀ ਪਤਾ ਪਰਮਾਤਮਾ ਨੂੰ ਵੱਢਣ ਦੇਊਗਾ ਜਾਂ ਨਾ, ਕਿਉਂ ਜਿਹੜੀਆਂ ਕਣਕਾਂ ਆਈਆਂ ਪਈਆਂ ਸੀ, ਜਿਹਨਾਂ ਵੀ ਦੋ ਦਿਨਾਂ ਨੂੰ ਵੱਢਣੀਆਂ ਸੀ, ਇੱਕ ਦਿਨ ਨੂੰ ਵੱਢਣੀਆਂ ਸੀਗੀਆਂ, ਉਹ ਕਣਕਾਂ ਦਾ ਪਕਾ ਹੋਇਆ ਪਿਆ ਸੀ। ਉਹ ਹਨੇਰੀ ਦੇ ਕਾਰਨ, ਗੜਿਆਂ ਦੇ ਕਾਰਨ ਕਣਕਾਂ ਡਿੱਗ ਪਈਆਂ। ਬੱਲੀ ਜਿਹੜੀ ਡਿੱਗ ਕੇ ਥੱਲੇ ਟੁੱਟ ਕੇ ਡਿੱਗ ਪਈ, ਥੱਲੇ ਪਾਣੀ ਖੜਾ ਹੁਣ ਵਾਹਣਾਂ 'ਚ। ਚਾਰ ਦਿਨ ਹੁਣ ਵਾਹਣਾਂ ਦੇ ਵਿੱਚ ਨਾ ਤਾਂ ਕੋਈ ਮਸ਼ੀਨ ਚੱਲਦੀ ਹੈ ਤੇ ਨਾ ਕੋਈ ਬੰਦਾ ਵੀ ਹੱਥੀਂ ਵਾਢੀ ਕਰ ਸਕਦਾ ਇਹਦੀ। ਤਾਂ ਕਰਕੇ ਹੁਣ ਇਹ ਵੀ ਜਦੋਂ ਚਾਰ ਦਿਨਾਂ ਨੂੰ ਇਹਨਾਂ ਨੂੰ ਵੱਢਾਂਗੇ, ਇਹ ਦਾਣਾ ਪੋਲਾ ਹੋ ਕੇ ਢੰਗੂਰ ਮਾਰਿਆ ਹੋਊ, ਕਣਕ ਦੁਬਾਰੇ ਉੱਗ ਆਊਗੀ ਜਿਹੜੀ ਇਹਦੇ ਵਿੱਚ ਆ, ਵੀ ਉਹ ਕਿਸੇ ਕੰਮ ਨਹੀਂ ਆਉਂਦੀ ਬਈ। ਤਾਂ ਕਰਕੇ ਸਾਡੇ ਇਹ ਮੰਨ ਕੇ ਚੱਲ ਵੀ ਦਸ ਪਿੰਡਾਂ 'ਚ ਪੂਰਾ ਫੁੱਲ ਨੁਕਸਾਨ ਆ। ਜਿਵੇਂ ਸਾਡੇ ਨਾਲ ਝੇਰਿਆਂ ਵਾਲੀ ਪਿੰਡ ਆ ਗਿਆ, ਸਾਡਾ ਪਿੰਡ ਬੀਰੇ ਵਾਲਾ ਆ ਗਿਆ ਜੀ, ਨੇੜੇ ਪਿੰਡ ਭਲਿਆਈ ਆ ਗਿਆ, ਨੇੜੇ ਨੇੜੇ ਪਿੰਡਾਂ 'ਚ ਕਾਫੀ ਨੁਕਸਾਨ ਆ ਜੀ ਇਹਦਾ। ਹਰੇ ਚਾਰੇ ਦਾ ਵੀ ਨੁਕਸਾਨ ਆ ਜੀ, ਘਰੇ ਪਸ਼ੂਆਂ ਤੇ ਵੀ ਨੁਕਸਾਨ ਹੋਇਆ ਜੀ ਇਹਨਾਂ ਦਾ, ਜਿਹੜੇ ਪਸ਼ੂ ਬਾਹਰ ਆ ਗਏ ਗੜੇਮਾਰੀ 'ਚ, ਦਰਖਤ ਦਰੁਖਤ ਡਿੱਗ ਪਏ, ਮਕਾਨਾਂ ਦਾ ਵੀ ਨੁਕਸਾਨ ਆ ਜੀ।
ਅਹ ਕੇਸਰ, ਕੋਈ ਪ੍ਰਸ਼ਾਸਨ ਨੂੰ ਇਸ ਬਾਰੇ ਅਹ, ਜਾਣਕਾਰੀ ਦਿੱਤੀ ਗਈ ਹੈ ਜਾਂ ਉਸ ਤੋਂ ਬਾਅਦ ਕੋਈ ਪਹੁੰਚਿਆ ਤੁਹਾਡਾ ਇੱਥੇ?
ਨਹੀਂ ਜੀ, ਇਹ ਤਾਂ ਜੀ ਸਾਡੇ ਕੋਲ ਹੁਣ ਤੱਕ ਤਾਂ ਕੋਈ ਨਹੀਂ ਪਹੁੰਚਿਆ ਜੀ। ਇਹ ਬਾਈ ਜੀ ਆਏ ਨੇ ਜਿਹੜੇ ਕਿ ਜੀ ਨਿਊਜ਼ ਵਾਲੇ ਨੇ ਤੇ ਆਪਣਾ ਚੜ੍ਹਦੀ ਕਲਾ ਟਾਈਮ ਟੀਵੀ ਵਾਲੇ ਨੇ ਬਾਈ, ਇਹ ਆਏ ਨੇ ਸਾਡੇ ਕੋਲ। ਇਹ ਤੋਂ ਪਹਿਲਾਂ ਕੋਈ ਪ੍ਰਸ਼ਾਸਨ ਬਾਰੇ ਕੋਈ ਉਹ ਨਹੀਂ, ਕੋਈ ਮੰਗ ਨਹੀਂ ਰੱਖੀ ਗਈ ਸਾਡੀ। ਇਹ ਸਾਡੀ ਹੁਣ ਇਹ ਮੰਗ ਆ ਵੀ ਜੀ ਸਾਡੀ ਸਰਕਾਰ ਨੂੰ ਵੀ ਸਾਨੂੰ ਇਹਦਾ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ। ਅਸੀਂ ਨਹੀਂ ਕਹਿੰਦੇ ਵੀ ਸਾਨੂੰ ਸੱਠ ਮਣ ਦੇ ਹੀ ਪੈਸੇ ਦਿੱਤੇ ਜਾਣ ਜਾਂ ਕੋਈ ਮੁਆਵਜ਼ਾ ਦਿੱਤਾ ਜਾਏ, ਸਾਨੂੰ ਤਾਂ ਐਂ ਆ ਵੀ ਸਾਨੂੰ ਖਰਚਾ ਹੀ ਦਿੱਤਾ ਜਾਵੇ। ਅਸੀਂ ਕੋਈ ਬਾਹਲੀ ਵੱਡੀ ਮੰਗ ਨਹੀਂ ਰੱਖ ਸਕਦੇ ਵੀ ਆਪਦੀ ਆ ਵੀ ਸਾਡੀ ਪੰਜਾਹ ਮਣ ਦੇ ਪੈਸੇ ਦਿੱਤੇ ਜਾਣ, ਸਾਨੂੰ ਸਾਡੇ ਸੱਠ ਮਣ ਦੇ ਪੈਸੇ ਪੈਸੇ ਦਿੱਤੇ ਜਾਣ, ਵੀ ਹਾਂ ਵੀ ਸਾਡੇ ਨਾਲ ਵੀ ਇਨਸਾਫ ਕੀਤਾ ਜਾਵੇ, ਇਨਸਾਫ ਹੋਵੇ ਵੀ ਸਾਡੇ ਨਾਲ, ਵੀ ਸਾਡੀ ਜਿੰਨੇ ਕੁ ਵੀ ਨੁਕਸਾਨ ਹੋਇਆ, ਜਿੰਨਾ ਅਸੀਂ ਖਰਚਾ ਕਰਿਆ ਗਾ ਕਿੱਲੇ ਤੇ, ਉਹ ਕਿੱਲੇ ਦੇ ਹਿਸਾਬ ਨਾਲ ਸਾਨੂੰ ਪੈਸੇ ਦਿੱਤੇ ਜਾਣ ਜੀ।
ਠੀਕ।
ਕੋਈ ਜ਼ਿਆਦਾ ਮੰਗ ਨਹੀਂ ਰੱਖ ਸਕਦੇ, ਕਿਉਂ ਸਾਡੇ ਜੀ ਪਿਛਲੇ ਕਈ ਸਾਲਾਂ ਤੋਂ ਵੀ ਫਸਲ ਜ਼ਿਆਦਾ ਨੁਕਸਾਨ ਹੋ ਰਿਹਾ, ਜ਼ਿਆਦਾ ਨੁਕਸਾਨ ਹੋ ਰਿਹਾ। ਵੀ ਪਹਿਲਾਂ ਨਰਮਾ ਵੀ ਨਹੀਂ ਹੋਇਆ, ਅੱਗੇ ਤਾਂ ਚਲੋ ਜ਼ਿਮੀਂਦਾਰ ਕਹਿ ਦਿੰਦਾ ਸੀ ਵੀ ਜੇ ਨਰਮੇ ਦਾ ਨੁਕਸਾਨ ਹੋ ਗਿਆ ਚਲੋ ਕੋਈ ਗੱਲ ਨਹੀਂ ਜੀ, ਕਣਕ ਤਾਂ ਕਰ ਪੂਰਾ ਕਰ ਦੂਗੀ, ਕਣਕ ਤਾਂ ਹੋ ਜੂ। ਹੁਣ ਇਹ ਰੁੱਤ ਇਹੋ ਜਿਹੀ ਆ ਗਈ ਜੀ ਵੀ ਨਾ ਤਾਂ ਕਿਸੇ ਦੇ ਖੇਤ 'ਚ ਦਾਣੇ ਆ ਹੁਣ ਤੇ ਨਾ ਘਰੇ ਆ। ਘਰੇ ਵਾਲੇ ਤਾਂ ਹੁਣ ਆਪਾਂ ਖੇਤ ਵਾਲੇ ਦੀ ਆਸ ਰੱਖੀ ਆ, ਨਾ ਕੋਈ ਪਸ਼ੂਆਂ ਨੂੰ ਤੂੜੀ ਆ ਘਰੇ ਜੀ ਤੇ ਨਾ ਕੋਈ ਦਾਣੇ ਨੇ। ਖੇਤ ਤੇ ਆਸਾਂ ਰੱਖੀ ਬੈਠਾ ਜੀ ਹਰੇਕ ਜ਼ਿਮੀਂਦਾਰ ਜ਼ਿਮੀਂਦਾਰ। ਹੁਣ ਜਦੋਂ ਖੇਤ 'ਚ ਹੀ ਦਾਣੇ ਹੈ ਨਹੀਂ ਜੀ, ਘਰੇ ਕੀ ਜਾਣਗੇ? ਆਹ ਚੱਕਰ ਆ ਜੀ। ਹੁਣ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਜੀ ਸਾਡੀ ਮਦਦ ਕੀਤੀ ਜਾਵੇ, ਵੀ ਸਾਨੂੰ ਵੀ ਜਿਹੋ ਜਿਹਾ ਸਾਡਾ ਮੁਆਵਜ਼ਾ ਬਣਦਾ ਦਿੱਤਾ ਜਾਵੇ, ਹਾਂ ਸਾਡਾ ਹੱਕ ਦਿੱਤਾ ਜਾਵੇ ਜੀ।
ਠੀਕ। ਆਇਓ ਮਾੜਾ ਜਿਹਾ ਹੋਰ ਆਇਓ।
ਹਾਂਜੀ।